ਕੇਂਦਰ ਸਰਕਾਰ ਨੇ ਚੌਦਾਂ ਫਸਲਾਂ ਦੀ MSP ਵਧਾ ਦਿੱਤੀ ਹੈ। ਕੇਂਦਰੀ ਕੈਬਨਿਟ ਵਿੱਚ ਇਹ ਫੈਸਲਾ ਲਿਆ ਗਿਆ ਹੈ। ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਦੱਸਿਆ ਕਿ ਝੋਨੇ ਦੀ ਨਵੀਂ MSP ਤੇਈ ਸੌ ਰੁਪਏ ਤੈਅ ਕੀਤੀ ਗਈ ਹੈ, ਜੋ ਪਿਛਲੀ MSP ਤੋਂ ਇੱਕ ਸੌ ਸਤਾਰਾਂ ਰੁਪਏ ਜ਼ਿਆਦਾ ਹੈ। ਕਪਾਹ ਦੀ ਨਵੀਂ MSP ਇਕਹੱਤਰ ਸੌ ਇੱਕੀ ਰੁਪਏ ਤੈਅ ਕੀਤੀ ਗਈ ਹੈ। ਇਸ ਦੀ ਇੱਕ ਦੂਜੀ ਕਿਸਮ ਦੀ ਨਵੀਂ MSP ਪਚੱਤਰ ਸੌ ਇੱਕੀ ਰੁਪਏ ਕਰ ਦਿੱਤੀ ਗਈ ਹੈ, ਜੋ ਪਹਿਲਾਂ ਤੋਂ ਪੰਜ ਸੌ ਇੱਕ ਰੁਪਏ ਜ਼ਿਆਦਾ ਹੈ। ਵੈਸ਼ਨਵ ਨੇ ਦੱਸਿਆ ਕਿ ਦੇਸ਼ ਵਿੱਚ ਦੋ ਲੱਖ ਨਵੇਂ ਗੋਦਾਮ ਬਣਾਏ ਜਾਣਗੇ। ਨਵੀਂ MSP ਤੋਂ ਸਰਕਾਰ ਤੇ ਦੋ ਲੱਖ ਕਰੋੜ ਦਾ ਬੋਝ ਵਧੇਗਾ। ਇਹ ਪਿਛਲੇ ਫਸਲ ਸੀਜ਼ਨ ਦੀ ਤੁਲਨਾ ਵਿੱਚ ਪੈਂਤੀ ਕਰੋੜ ਰੁਪਏ ਜ਼ਿਆਦਾ ਹੈ। ਕੇਂਦਰੀ ਮੰਤਰੀ ਨੇ ਦੱਸਿਆ ਕਿ MSP ਫਸਲ ਦੀ ਲਾਗਤ ਦਾ ਘੱਟੋ ਘੱਟ ਇੱਕ ਦਸ਼ਮਲਵ ਪੰਜ ਗੁਣਾ ਹੋਣੀ ਚਾਹੀਦੀ ਹੈ। ਕੇਂਦਰੀ ਕੈਬਨਿਟ ਨੇ ਕੇਂਦਰੀ ਕੈਬਨਿਟ ਨੇ ਮੱਕੀ ਤੇ ਦਾਲਾਂ ਦੀ MSP ਵਿੱਚ ਵਾਧੇ ਨੂੰ ਮਨਜ਼ੂਰੀ ਦਿੱਤੀ ਹੈ। ਤੁਅਰ ਦਾਲ ਦੀ MSP ਨੂੰ ਪੰਜ ਸੌ ਪੰਜਾਹ ਰੁਪਏ ਪ੍ਰਤੀ ਕੁਇੰਟਲ ਤੇ ਉੜਦ ਦਾਲ ਦੀ MSP ਨੂੰ ਸਾਢੇ ਚਾਰ ਸੌ ਰੁਪਏ ਪ੍ਰਤੀ ਕੁਇੰਟਲ ਵਧਾਉਣ ਨੂੰ ਮਨਜ਼ੂਰੀ ਦਿੱਤੀ ਹੈ। ਇਸ ਦੇ ਬਾਅਦ ਹੁਣ ਤੁਅਰ ਦਾਲ ਦੀ MSP ਵਧਾ ਕੇ ਪਚੱਤਰ ਸੌ ਪੰਜਾਹ ਰੁਪਏ ਪ੍ਰਤੀ ਕੁਇੰਟਲ ਤੇ ਉੜਦ ਦਾਲ ਦੀ MSP ਚੁਹੱਤਰ ਸੌ ਰੁਪਏ ਪ੍ਰਤੀ ਕੁਇੰਟਲ ਹੋ ਗਈ ਹੈ। ਇਸ ਦੇ ਨਾਲ ਹੀ ਮੱਕੀ ਦੀ MSP ਇੱਕ ਸੌ ਪੈਂਤੀ ਰੁਪਏ ਪ੍ਰਤੀ ਕੁਇੰਟਲ ਤੇ ਮੂੰਗ ਦੀ MSP ਇੱਕ ਸੌ ਚੌਵੀ ਰੁਪਏ ਪ੍ਰਤੀ ਕੁਇੰਟਲ ਵਧਾਈ ਗਈ ਹੈ। ਘੱਟੋ ਘੱਟ ਸਮਰਥਨ ਮੁੱਲ, ਜੋ ਗਰੰਟਡ ਮੁੱਲ ਹੈ, ਜੋ ਕਿਸਾਨਾਂ ਨੂੰ ਉਹਨਾਂ ਦੀ ਫਸਲ ਤੇ ਮਿਲਦਾ ਹੈ, ਭਾਵੇਂ ਹੀ ਬਾਜ਼ਾਰ ਵਿੱਚ ਉਸ ਫਸਲ ਦੀਆਂ ਕੀਮਤਾਂ ਘੱਟ ਹੋਣ। ਇਸ ਦੇ ਪਿੱਛੇ ਤਰਕ ਇਹ ਹੈ ਕਿ ਬਾਜ਼ਾਰ ਵਿੱਚ ਫਸਲਾਂ ਦੀਆਂ ਕੀਮਤਾਂ ਵਿੱਚ ਹੋਣ ਵਾਲੇ ਉਤਰਾਅ ਚੜ੍ਹਾਅ ਦਾ ਅਸਰ ਕਿਸਾਨਾਂ ਤੇ ਨਾ ਪਵੇ।